ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਨੌਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਨੌਵੇਂ ਸ਼ਲੋਕ ਦਾ ਜੋ ਪਾਠ ਹੈ, ਉਹ ਆਪ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵ ਸਸੀਅਰ ਨਖਿਅਤਰ ਗਗਨੰ, ਘਟੰਤ ਬਸਤਾ ਗਿਰ ਤਰ ਸੇ ਖੰਡੰ, ਘਟੰਤ ਲਲਨਾ ਸੁਤ ਭਰਾਤ ਹੀਤੰ, ਘਟੰਤ ਕਨਕ ਮਾਨਿਕ ਮਾਇਆ ਸਵੈ ਰੂਪੰ, ਨੈ ਘਟੰਤ ਕੇਵਲ ਗੋਪਾਲ ਚੁਤ ਅਸਥਿਰਿੰ ਨਾਨਕ ਸਾਧ ਜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਉਹਨਾਂ ਸਾਨੂੰ ਉਪਦੇਸ਼ ਕੀਤਾ ਹੈ ਕਿ ਸੰਸਾਰ ਵਿੱਚ ਕੋਈ ਚੀਜ਼ ਰਹਿਣ ਵਾਲੀ ਨਹੀਂ, ਕੇਵਲ ਤੇ ਕੇਵਲ ਪਰਮਾਤਮਾ ਹੈ ਤੇ ਜਾਂ ਉਹਦੇ ਭਗਤ ਨੇ ਜਾਂ ਗੁਰਮੁਖ ਨੇ ਜਾਂ ਸਾਧ ਜਨ ਨੇ, ਸੰਤ ਨੇ, ਹੋਰ ਕੋਈ ਸੰਸਾਰ ਤੇ ਚੀਜ਼ ਰਹਿਣ ਵਾਲੀ ਨਹੀਂ, ਸਭ ਨਾਸਵਾਨ ਹੈ। ਜਿਵੇਂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ, ਕੂੜ ਸੋਨਾ ਕੂੜ ਰੂਪਾ ਕੂੜ ਪਹਿਨਣਹਾਰ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜੇ ਕੂੜਾ ਨਹਿਓ ਲੱਗਾ ਵਿਸਰਿਆ ਕਰਤਾਰ, ਤਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣਹਾਰ। ਕੂੜ ਮਿੱਠਾ ਕੂੜ ਮਾਖੀਓ ਕੂੜ ਡੂਬੇ ਪੂਰ, ਨਾਨਕ ਵਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਪਾਤਸ਼ਾਹ ਕਹਿ ਰਹੇ ਨੇ ਇੱਕ ਅਕਾਲ ਪੁਰਖ ਪਰਮਾਤਮਾ ਤੋਂ ਬਗੈਰ ਬਾਕੀ ਸਭ ਕੁਝ ਨਾਸ਼ਵਾਨ ਹੈ। ਕਿਸੇ ਨਾਲ ਦੋਸਤੀ ਕੀਤੀ ਜਾਵੇ, ਸਾਰੇ ਚਲਾਇਮਾਨ ਨੇ, ਕੋਈ ਸਦਾ ਰਹਿਣ ਵਾਲਾ ਨਹੀਂ। ਇਹ ਪਾਤਸ਼ਾਹ ਕਹਿ ਰਹੇ ਨੇ ਇਹ ਰੂਪ ਆ, ਧਨ, ਜੋਬਨ, ਰੂਪ, ਫੁੱਲੜਾ, ਨਾਠੜੀਏ ਦਿਨ ਚਾਰ ਤੇ ਪ੍ਰਾਹੁਣਾ, ਇਹ ਸਾਰੇ ਚਾਰ ਦਿਨ ਦੇ ਪ੍ਰਾਹੁਣੇ ਨੇ, ਭਾਵ ਨਾਸ਼ਵਾਨ ਨੇ, ਸਦਾ ਨਹੀਂ ਰਹਿਣੇ। ਘਟੰਤ ਦੀਪਿੰਗ, ਦੀਪਿੰਗ ਤੋਂ ਭਾਵ ਦਾ ਤੇਜ ਪ੍ਰਤਾਪ, ਆਦਮੀ ਦਾ ਜਿਹੜਾ ਮਸਤਕ ਲੋਕਾਂ ਤੇ ਅਸਰ ਪ੍ਰਭਾਵ, ਉਹ ਵੀ ਕਹਿੰਦੇ ਉਹ ਵੀ ਨਾਸ਼ਵਾਨ ਹੈ, ਸਦਾ ਨਹੀਂ ਰਹਿੰਦਾ। ਜਦੋਂ ਆਦਮੀ ਤਾਕਤ 'ਚ ਹੁੰਦਾ ਉਹਦਾ ਕਿੰਨਾ ਤੇਜ ਪ੍ਰਤਾਪ ਹੁੰਦਾ, ਜਦੋਂ ਬੁਢਾਪਾ ਆ ਜਾਂਦਾ ਉਹਦੇ ਕੋਲ ਤਾਕਤ ਕੋਈ ਨਹੀਂ ਰਹਿ ਜਾਂਦੀ, ਉਦੋਂ ਉਹਨੂੰ ਕੋਈ ਪੁੱਛਦਾ ਵੀ ਨਹੀਂ, ਪਾਣੀ ਵੀ ਨਹੀਂ ਕੋਈ ਪਿਆਉਂਦਾ। ਘਟੰਤ ਰਵ, ਸੂਰਜ ਵੀ ਜਿਹੜਾ ਇਹ ਵੀ ਸਸੀਅਰ, ਚੰਦਰਮਾ, ਨਖੇਤਰ ਤਾਰੇ, ਗਗਨ ਅਸਮਾਨ, ਇਹ ਭਾਵ ਸਾਰੀਆਂ ਚੀਜ਼ਾਂ ਨਾਸ਼ਵਾਨ ਨੇ, ਇਹ ਸਮੇਂ ਨਾਲ ਇਹ ਸਭ ਨਾਸ਼ ਹੋ ਜਾਂਦੀਆਂ ਨੇ। ਘਟੰਦ ਬਸਦਾ ਧਰਤੀ ਜੋ ਆ ਉਹ ਵੀ ਨਾਸ਼ਵਾਨ ਹੈ। ਗਿਰ ਪਰਬਤ ਤਰ ਦਰਖਤ ਸੇ ਖੰਡੰ, ਜਿੰਨੇ ਵੀ ਸੰਸਾਰ ਦੇ ਨੌ ਖੰਡ ਨੇ ਇਹ ਸਭ ਜਿਹੜੇ ਨੇ ਨਾਸ਼ਵਾਨ ਨੇ, ਕੋਈ ਸਦਾ ਰਹਿਣ ਵਾਲਾ ਨਹੀਂ। ਘਟੰਤ ਲਲਨਾ ਸੁਤ ਭਰਾਤ ਹੀਤੰ, ਲਲਨਾ ਤੋਂ ਭਾਵ ਇਸਤਰੀ ਵਹੁਟੀ, ਪੁੱਤਰ ਸੁਤ ਪੁੱਤਰ, ਭਰਾਤ ਭਰਾ, ਹੀਤੰ ਰਿਸ਼ਤੇਦਾਰ ਸੱਜਣ ਮਿੱਤਰ ਜਿਹੜੇ ਪਿਆਰੇ ਨੇ। ਇਸੇ ਕਰਕੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਆਨੰਦ ਸਾਹਿਬ ਜੀ ਵੀ ਸਾਨੂੰ ਸੁਚੇਤ ਕੀਤਾ ਹੈ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਇਹ ਕਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ, ਸਾਥ ਤੇਰੇ ਚੱਲੇ ਨਹੀਂ ਤਿਸ ਨਾਲ ਕਿਉਂ ਚਿਤ ਲਾਈਏ, ਐਸਾ ਕੰਮ ਮੁੱਲ ਨਾ ਕੀਚੇ ਜੰਤ ਪਛੋਤਾਈਏ। ਇਸੇ ਤਰ੍ਹਾਂ ਇਸ ਸੰਸਾਰ ਵਿੱਚ ਭੈਣ ਭਰਾ ਰਿਸ਼ਤੇਦਾਰ ਪਰਿਵਾਰ ਜੋ ਹੈ ਸਦਾ ਰਹਿਣ ਵਾਲਾ ਨਹੀਂ। ਕਬੀਰ ਸਾਹਿਬ ਨੇ ਸੁਚੇਤ ਕੀਤਾ ਵੀ ਇਹਨਾਂ ਵਾਸਤੇ ਠੱਗੀ ਨਹੀਂ ਮਾਰਨੀ। ਅੰਤ ਪਛਤਾਉ ਪਛਤਾਉਣਾ ਕਿਉਂ ਆ? ਕਿ ਇਹਨਾਂ ਵਾਸਤੇ ਉਹ ਪਛਤਾਉਣਗੇ ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਹੇਰਾ ਫੇਰੀਆਂ ਕੀਤਾ, ਤੇ ਲੇਖਾ ਤੇ ਆਪ ਨੂੰ ਦੇਣਾ ਪੈਣਾ। ਬਹੁਤ ਕਬੀਰ ਸਾਹਿਬ ਕਹਿੰਦੇ ਬਹੁ ਪਰਪੰਚ ਕਰ ਪਰਤਨ ਲਿਆਵੇ, ਸੁੱਤ ਦਾਰਾ ਪੈ ਆਨ ਲਟਾਵੇ। ਸੁੱਤ ਹੁੰਦਾ ਪੁੱਤਰ, ਦਾਰਾ ਵਹੁਟੀ, ਇਹਨਾਂ ਕੋਲ ਆਪ ਲੁੱਟਿਆ ਗਿਆ, ਦਿੱਤਾ ਨਹੀਂ ਗਿਆ। ਭਾਵ ਮੋਹ ਵਿੱਚ ਆ ਕੇ ਇਹਨਾਂ ਕੋਲ ਲੁੱਟਿਆ ਗਿਆ। ਸੁੱਤ ਦਾਰਾ ਪੈ ਆਨ ਲਟਾਵੇ, ਮਨ ਮੇਰੇ ਭੂਲੇ ਕਪਟ ਅੱਗੇ ਨਸੀਹਤ ਕੀਤੀ, ਮਨ ਭੁੱਲ ਕੇ ਵੀ ਕਪਟ ਨਾ ਕਰ, ਕਿਉਂ ਅੰਤ ਨਿਬੇਰਾ ਤੇਰੇ ਜੀ ਪੈ ਲਈ ਜੇ ਲੇਖਾ ਤੈਨੂੰ ਦੇਣਾ ਪੈਣਾ। ਉਹਨਾਂ ਦੇ ਖਾ ਕੇ ਡਕਾਰ ਮਾਰ ਲਿਆ, ਉਹਨਾਂ ਤੇਰੇ ਅੰਤ ਵੇਲੇ ਸਹਾਈ ਵੀ ਹੋਣਾ। ਅੰਤ ਨਿਬੇਰਾ ਤੇਰਾ ਜੀ ਪੈ ਲੀਜੇ, ਛਿਨ ਛਿਨ ਤਨ ਜੇ ਜਰਾ ਜਨਾਵੇ। ਹੌਲੀ ਹੌਲੀ ਉਮਰ ਬੀਤਦੀ ਜਾਣੀ ਆ, ਬੁਢਾਪਾ ਆ ਜਾਣਾ, ਤਬ ਤੇਰੀ ਓਕ ਕੋ ਪਾਣੀ ਨਾ ਪਾਵੇ, ਤਦ ਤੇਰੇ ਬੁੱਕ ਵਿੱਚ ਮੂੰਹ ਚ ਨੇ ਪਾਣੀ ਵੀ ਨਹੀਂ ਪਾਉਣਾ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੇ ਰਾਮ ਕੀ ਨਾ ਬਸੇ ਸਵੇਰਾ। ਜਿਹੜਾ ਪ੍ਰਮਾਤਮਾ ਸਿਮਰਨ ਦਾ ਵੇਲਾ ਸੀ, ਪ੍ਰਮਾਤਮਾ ਦਾ ਨਾਮ ਉਹ ਸਿਮਰਿਆ ਨਹੀਂ, ਉਦੋਂ ਤੂੰ ਠੱਗੀਆਂ ਠੋਰੀਆਂ ਹੇਰਾ ਫੇਰੀਆਂ ਪਰਿਵਾਰ ਵਾਸਤੇ ਕਰਦਾ ਰਿਹਾ, ਉਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਇਹ ਵੀ ਇੱਥੇ ਪਾਤਸ਼ਾਹ ਦੱਸਿਆ, ਸੰਸਾਰ 'ਚ ਭੈਣ ਭਰਾ ਰਿਸ਼ਤੇਦਾਰ ਕੋਈ ਵੀ ਚੀਜ਼ ਸੰਸਾਰ ਜੋ ਦਿਸ ਰਹੀ ਆ ਇਹ ਮਾਇਆ ਹੈ। ਇਹ ਜੋ ਦੀਸੇ ਸੋ ਚਾਲਣਹਾਰ, ਲਪਟ ਰਹੇ ਤੇ ਅੰਧ ਅੰਧਾਰ, ਬਟਾਊ ਸਿਓ ਜੇ ਲਾਵੇ ਨੇ ਤਾ ਕੋ ਹੱਥ ਨਾ ਹਾਵੇ ਕੇ। ਉਹ ਕਹਿੰਦੇ ਜਿੱਦਾਂ ਮੁਸਾਫਰ ਨਾਲ ਦੋਸਤੀ ਪਾ ਲਓ ਤੇ ਕੋਈ ਸਾਥੀ ਨਹੀਂ ਬਣਦਾ, ਕੋਈ ਸਾਥ ਨਹੀਂ ਨਿਭਾਉਂਦਾ। ਇਸੇ ਤਰ੍ਹਾਂ ਜਦੋਂ ਉਤਰ ਕੇ ਚਲਾ ਗਿਆ, ਭਾਵੇਂ ਉਹ ਰੇਲ ਦਾ ਸਫ਼ਰ ਹੈ, ਭਾਵੇਂ ਹਵਾਈ ਜਹਾਜ਼ ਦਾ ਸਫ਼ਰ ਹੈ, ਭਾਵੇਂ ਬੱਸ ਦਾ ਸਫ਼ਰ ਹੈ, ਭਾਵੇਂ ਕੋਈ ਵੀ ਸਫ਼ਰ ਹੈ, ਓਨਾ ਚਿਰ ਤੱਕ ਹੀ ਆ ਜਦ ਤੱਕ ਸਫ਼ਰ ਚੱਲਦਾ, ਜਦੋਂ ਚਲਾ ਗਿਆ ਮੁੜ ਕੇ ਪਤਾ ਨਹੀਂ ਮਿਲਣਾ ਕਿ ਨਹੀਂ। ਇਸੇ ਤਰ੍ਹਾਂ ਬੇੜੀਆਂ ਦੇ ਪੂਰ ਦੀ ਵੀ ਉਦਾਹਰਨ ਦਿੱਤੀ ਹੈ, ਕਿਉਂ ਵੀ ਮੁਸਾਫਰ ਨੇ ਬੇੜੀਆਂ ਸਫ਼ਰ ਕੀਤਾ, ਦਰਿਆ ਦਾ ਪਾਣੀ ਹੈ, ਇੱਕ ਵਾਰ ਲੰਘ ਗਿਆ, ਮੁੜ ਕੇ ਪਤਾ ਨਹੀਂ ਮਿਲਣਾ ਕਿ ਨਹੀਂ। ਇਸੇ ਤਰ੍ਹਾਂ ਉਹਨਾਂ ਨਾਲ ਪਤਾ ਨਹੀਂ ਮਿਲਾਪ ਹੋਣਾ ਵੀ ਕਿ ਨਹੀਂ। ਉਹਨਾਂ ਦੇ ਮੋਹ ਵਿੱਚ ਆ ਕੇ ਆਦਮੀ ਠੱਗੀਆਂ ਕਰਦਾ, ਹੇਰਾ ਫੇਰੀਆਂ ਕਰਦਾ। ਪਾਤਸ਼ਾਹ ਕਹਿੰਦੇ ਸਦਾ ਰਹਿਣ ਵਾਲਾ ਕੀ ਆ? ਨਾ ਘਟੰਤ ਕੇਵਲ ਗੋਪਾਲ ਅਚੁੱਤ। ਉਹ ਸਾਡਾ ਧਰਤੀ ਦਾ ਪਾਲਣਹਾਰ ਪਰਮਾਤਮਾ, ਉਹ ਅਬਿਨਾਸੀ, ਅਚੁੱਤ ਤੋਂ ਬਾਅਦ ਅਬਿਨਾਸੀ ਹੈ।
ਕੇਵਲ ਉਹ ਹੈ ਜਿਹੜਾ ਨਹੀਂ ਕਦੇ ਵੀ ਨਾਸ਼ ਹੁੰਦਾ। ਅਸਥਿਰੰ ਨਾਨਕ ਸਾਧ ਜਨ, ਭਗਤ ਜਨ, ਗੁਰਮੁਖ ਜਨ, ਸੰਤ ਜਨ, ਉਹ ਵੀ ਜਿਹੜੇ ਉਹ ਵੀ ਸਦਾ ਰਹਿੰਦੇ ਨੇ। ਸੋ ਪਾਤਸ਼ਾਹ ਕਹਿੰਦੇ ਆ ਕਿ ਉਹ ਉਹਨਾਂ ਦਾ ਨਾਮ ਜਪ ਕੇ ਉਹਨਾਂ ਵਾਂਗੂ ਭਗਤ ਤੇ ਗੁਰਮੁਖ ਬਣੋ, ਜਿਹੜੇ ਉਹਨਾਂ ਦੀ ਸੰਗਤ ਕਰੋ, ਉਹਨਾਂ ਨਾਲ ਦੋਸਤੀ ਪਾਓ। ਨਾਮੇ ਪਾਤਸ਼ਾਹ ਵੀ ਕਹਿੰਦੇ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਜਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ ਜਾਂ ਪ੍ਰਮਾਤਮਾ ਜਾਂ ਸਾਧ ਜਨ ਗੁਰਮੁਖ ਜਿਹੜੇ ਨੇ ਉਹ ਰਹਿੰਦੇ ਨੇ। ਇਸ ਕਰਕੇ ਸਾਨੂੰ ਉਪਦੇਸ਼ ਕੀਤਾ ਹੈ ਕਿ ਕੇਵਲ ਤੇ ਕੇਵਲ ਪ੍ਰਮਾਤਮਾ ਦਾ ਨਾਮ, ਪ੍ਰਮਾਤਮਾ ਤੇ ਗੁਰਮੁਖ ਸਿੰਘ ਸੰਤ ਜਿਹੜੇ ਉਹ ਸੰਸਾਰ ਸਦਾ ਰਹਿੰਦੇ ਨੇ। ਇਸ ਕਰਕੇ ਉਹਨਾਂ ਨਾਲ ਦੋਸਤੀ ਪਾਉਣੀ ਆ, ਉਹਨਾਂ ਦੀ ਸੰਗਤ ਕਰਨੀ ਆ। ਬਾਕੀ ਸਾਰਾ ਸੰਸਾਰ ਨਾਸ਼ਵਾਨ ਹੈ, ਉਹ ਨਹੀਂ ਲਾਉਣਾ। ਇਹ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਵੀ ਸੋਝੀ ਦੇਣ ਤਾਂ ਕਿ ਅਸੀਂ ਵੀ ਗੁਰੂ ਦਾ ਉਪਦੇਸ਼ ਮੰਨ ਕੇ ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।